ਹਾਂਜੀ ਦੋਸਤੋ, ਪੰਜਾਬ ਭਰ ਦੇ ਵਿੱਚ ਨਾ ਡਰਾਈਵਿੰਗ ਲਾਇਸੈਂਸ ਤੇ ਆਰਸੀ ਨੂੰ ਲੈ ਕੇ ਵੱਡੇ ਬਦਲਾਅ ਕੀਤੇ ਜਾ ਰਹੇ ਨੇ। ਪਹਿਲਾਂ ਆਪਾਂ ਡਰਾਈਵਿੰਗ ਲਾਇਸੈਂਸ ਅਪਲਾਈ ਕਰਨ ਵਾਸਤੇ ਜਦੋਂ ਕੈਫੇ ਜਾਂਦੇ ਸੀਗੇ ਤੇ ਮੋਟੀਆਂ-ਮੋਟੀਆਂ ਰਕਮਾਂ ਦੇਣੀਆਂ ਪੈਂਦੀਆਂ ਸੀਗੀਆਂ, ਤੇ ਹੁਣ ਆਪਾਂ ਨੂੰ ਇਦਾਂ ਨਹੀਂ ਕਰਨਾ ਪਏਗਾ। ਸਿਰਫ ਇੱਕ ਸਰਕਾਰੀ ਫੀਸ ਲੱਗੇਗੀ ਜਿਹੜੀ ਕਿ ਅਸੀਂ ਦੇਣੀ ਆ। ਪੰਜਾਬ ਸਰਕਾਰ ਕਹਿੰਦੇ ਨਵੀਂ ਭਰਤੀ ਕਰਨ ਵਾਸਤੇ ਜਾ ਰਹੀ ਆ ਵੀ ਜਿੱਥੇ ਵੀ ਡਰਾਈਵਿੰਗ ਟੈਸਟ ਹੁੰਦੇ ਆ ਨਾ, ਵੀ ਉੱਥੇ ਦੋ ਜਵਾਨ ਖੜਿਆ ਕਰਨਗੇ ਜਿਹੜੇ ਕਿ ਦੱਸਿਆ ਕਰਨਗੇ, ਫਾਰਮ ਸਮਝਾਇਆ ਕਰਨਗੇ ਕਿ ਫਾਰਮ ਕਿੱਦਾਂ ਭਰਨਾ ਆ, ਜਿਹੜੀ ਕਿ ਸਿਰਫ ਸਰਕਾਰੀ ਫੀਸ ਲੱਗੇਗੀ। ਹੁਣ ਸਾਨੂੰ ਹੋਰ ਜ਼ਿਆਦਾ ਪੈਸੇ ਦੇਣ ਦੀ ਲੋੜ ਨਹੀਂ ਹੈਗੀ। ਜਾਣੋ ਜੀ ਅੱਗੇ ਆਪਾਂ ਸਾਰਾ ਵੀਡੀਓ ਮੈਂਸ਼ਨ ਕਰ ਰਹੇ ਹਾਂ, ਪੂਰੀ ਵੀਡੀਓ ਸੁਣ ਲਓ ਤਾਂ ਜੋ ਅੱਗੇ ਤੁਸੀਂ ਵੀ ਅਪਲਾਈ ਕਰਨ ਵਾਸਤੇ ਜਾ ਰਹੇ ਆ ਡਰਾਈਵਿੰਗ ਲਾਇਸੈਂਸ ਤੇ ਆਰਸੀ ਬਣਵਾਉਣ ਵਾਸਤੇ ਜਾ ਰਹੇ ਆ ਤੇ ਕਿੰਨਾ ਖਰਚਾ ਹੋਣਾ ਵਾ, ਕੀ ਨਹੀਂ ਹੋਣਾ। ਲਓ ਜੀ, ਸੁਣੋ ਫਿਰ ਸਾਰਾ ਵੀਡੀਓ।
ਡਰਾਈਵਿੰਗ ਲਾਇਸੈਂਸ ਅਤੇ ਆਰਸੀ ਨੂੰ ਲੈ ਕੇ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਪੰਜਾਬ ਸਰਕਾਰ ਹੁਣ ਇੱਕ ਕੰਪਨੀ ਨੂੰ ਇਸ ਮਾਮਲੇ ਦੇ ਵਿੱਚ ਬਲੈਕਲਿਸਟ ਕਰਨ ਵਾਲੀ ਹੈ। ਸੂਬੇ ਭਰ ਦੇ ਹਰੇਕ ਡਰਾਈਵਿੰਗ ਟੈਸਟ ਟਰੈਕ ਤੇ ਹੁਣ ਦੋ ਕਰਮਚਾਰੀ ਨਿਯੁਕਤ ਕੀਤੇ ਜਾਣਗੇ ਤੇ ਇਹ ਕਰਮਚਾਰੀ ਬਿਨੈਕਾਰਾਂ ਨੂੰ ਮੁਫਤ ਆਨਲਾਈਨ ਅਰਜ਼ੀ ਭਰਨ ਦੇ ਵਿੱਚ ਮਦਦ ਕਰਨਗੇ। ਦੱਸ ਦਈਏ ਕਿ ਬਿਨੈਕਾਰਾਂ ਨੂੰ ਇੰਟਰਨੈਟ ਕੈਫੇ ਤੇ ਵਾਧੂ ਜਿਹੜਾ ਖਰਚਾ ਦੇਣ ਦੀ ਕੋਈ ਹੁਣ ਲੋੜ ਨਹੀਂ ਪਵੇਗੀ। ਸਰਕਾਰ ਦੁਆਰਾ ਨਿਰਧਾਰਤ ਫੀਸ ਹੀ ਹੁਣ ਦੇਣੀ ਪਵੇਗੀ। ਤਾਂ ਜਲਦੀ ਹੀ ਕਿਹਾ ਜਾ ਰਿਹਾ ਕਿ ਸਟਾਫ ਦੀ ਜਿਹੜੀ ਭਰਤੀ ਹੈ ਉਹ ਵੀ ਕੀਤੀ ਜਾਵੇਗੀ। ਉੱਥੇ ਤੁਹਾਨੂੰ ਦੱਸ ਦਈਏ ਕਿ ਡਰਾਈਵਿੰਗ ਲਾਇਸੈਂਸ ਨੂੰ ਲੈ ਕੇ ਲੋਕਾਂ ਤੋਂ ਜਿਹੜਾ ਟਰੈਕ ਤੇ ਦਿੱਤੀਆਂ ਜਾ ਰਹੀ ਸੇਵਾਵਾਂ ਬਾਰੇ ਫੀਡਬੈਕ ਦੇ ਲਈ ਇਸ ਦੌਰਾਨ ਸਹਾਇਕ ਸਟੇਟ ਟਰਾਂਸਪੋਰਟ ਕਮਿਸ਼ਨਰ ਸੁਖਵਿੰਦਰ ਕੁਮਾਰ, ਖੇਤਰੀ ਟਰਾਂਸਪੋਰਟ ਅਫਸਰ ਬਲਵੀਰ ਰਾਜ ਸਿੰਘ, ARTO ਵਿਸ਼ਾਲ ਗੋਇਲ ਵੀ ਮੌਜੂਦ ਸਨ। ਤਾਂ ਭੁੱਲਰ ਨੇ ਐਲਾਨ ਕੀਤਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਜਲਦੀ ਹੀ ਸੂਬੇ ਭਰ ਦੇ ਹਰੇਕ ਡਰਾਈਵਿੰਗ ਟੈਸਟ ਟਰੈਕ ਤੇ ਦੋ ਕਰਮਚਾਰੀ ਨਿਯੁਕਤ ਕਰਨ ਜਾ ਰਹੀ ਹੈ ਤੇ ਇਹ ਕਰਮਚਾਰੀ ਬਿਨੈਕਾਰਾਂ ਨੂੰ ਪੂਰੀ ਤਰ੍ਹਾਂ ਮੁਫਤ ਆਨਲਾਈਨ ਅਰਜ਼ੀ ਭਰਨ ਦੇ ਵਿੱਚ ਮਦਦ ਕਰਨਗੇ। ਟਰਾਂਸਪੋਰਟ ਮੰਤਰੀ ਨੇ ਅੱਗੇ ਕਿਹਾ ਕਿ ਇਸ ਤਰ੍ਹਾਂ ਬਿਨੈਕਾਰਾਂ ਨੂੰ ਇੰਟਰਨੈਟ ਕੈਫੇ ਤੇ ਸਰਕਾਰ ਦੁਆਰਾ ਨਿਰਧਾਰਤ ਫੀਸ ਤੋਂ ਇਲਾਵਾ ਕੁਝ ਵੀ ਵਾਧੂ ਨਹੀਂ ਦੇਣਾ ਪਵੇਗਾ। ਭੁੱਲਰ ਨੇ ਜ਼ਿਲ੍ਹੇ ਦੇ ਵਿੱਚ ਆਰਟੀਏ ਅਤੇ ਆਰਟੀਓ ਦਾ ਕੰਮ ਵੱਖ-ਵੱਖ ਐਸਡੀਐਮਜ਼ ਨੂੰ ਵਾਧੂ ਆਧਾਰ ਤੇ ਸੌਂਪਣ ਅਤੇ ਆਰਟੀਓਜ਼ ਨੂੰ ਹੋਰ ਕੁਸ਼ਲ ਬਣਾਉਣ ਦੇ ਵੀ ਆਦੇਸ਼ ਦਿੱਤੇ ਨੇ। ਅਤੇ ਡਰਾਈਵਿੰਗ ਸੈਂਟਰ ਦੇ ਵਿੱਚ ਸਟਾਫ ਦੀ ਘਾਟ ਬਾਰੇ ਪੁੱਛੇ ਗਏ ਸਵਾਲ ਦੇ ਜਵਾਬ ਦੇ ਵਿੱਚ ਉਹਨਾਂ ਨੇ ਇਸ ਮਾਮਲੇ ਦੇ ਲਈ ਪਿਛਲੀਆਂ ਸਰਕਾਰਾਂ ਨੂੰ ਜ਼ਿੰਮੇਵਾਰ ਠਹਿਰਾਇਆ ਅਤੇ ਕਿਹਾ ਕਿ ਉਹ ਪਿਛਲੇ ਸਾਲਾਂ ਦੇ ਵਿੱਚ ਪੰਜਾਬ ਦੇ ਵਿੱਚ ਸੱਤਾ ਦੇ ਵਿੱਚ ਸਨ, ਪਰ ਵਿਭਾਗਾਂ ਦੇ ਵਿੱਚ ਕੋਈ ਨਵੀਂ ਭਰਤੀ ਨਹੀਂ ਕੀਤੀ ਗਈ ਹੈ, ਜਿਸ ਦੇ ਕਾਰਨ ਸਰਕਾਰ ਨੂੰ ਅਧਿਕਾਰੀਆਂ ਅਤੇ ਕਰਮਚਾਰੀਆਂ ਦੀ ਘਾਟ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਟਰਾਂਸਪੋਰਟ ਮੰਤਰੀ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਲਗਾਤਾਰ ਨਵੀਆਂ ਭਰਤੀਆਂ ਕਰਕੇ ਨੌਜਵਾਨਾਂ ਨੂੰ ਸਰਕਾਰੀ ਨੌਕਰੀਆਂ ਦੇ ਰਹੇ ਨੇ ਤੇ ਇਹ ਸਮੱਸਿਆ ਜਲਦੀ ਹੀ ਹੱਲ ਹੋ ਜਾਵੇਗੀ। ਦੂਜੇ ਪਾਸੇ ਸਟਾਫ ਦੀ ਘਾਟ ਬਾਰੇ ਮੰਤਰੀ ਨੇ ਕਿਹਾ ਕਿ ਜਲਦੀ ਹੀ ਸਟਾਫ ਦੀ ਭਰਤੀ ਕੀਤੀ ਜਾਵੇਗੀ ਤਾਂ ਜੋ ਲੋਕਾਂ ਨੂੰ ਦਰਪੇਸ਼ ਸਮੱਸਿਆਵਾਂ ਦਾ ਹੱਲ ਹੋ ਸਕੇ। ਦੂਜੇ ਪਾਸੇ ਵਿਜੀਲੈਂਸ ਮੁਖੀ ਅਤੇ ਹੋਰ ਅਧਿਕਾਰੀਆਂ ਦੇ ਵਿਰੁੱਧ ਕੀਤੀ ਜਾਣ ਵਾਲੀ ਕਾਰਵਾਈ ਬਾਰੇ ਮੰਤਰੀ ਨੇ ਕਿਹਾ ਕਿ ਇਹ ਵਿਭਾਗ ਮੁੱਖ ਮੰਤਰੀ ਮਾਨ ਦੇ ਕੋਲ ਹੈ। ਅਜਿਹੀ ਸਥਿਤੀ ਦੇ ਵਿੱਚ ਉਹਨਾਂ ਬਾਰੇ ਬਹੁਤ ਸਾਰੀਆਂ ਕਮੀਆਂ ਜ਼ਰੂਰ ਮੁੱਖ ਮੰਤਰੀ ਮਾਨ ਦੇ ਕੋਲ ਆਈਆਂ ਹੋਣਗੀਆਂ, ਉਦੋਂ ਹੀ ਉਹਨਾਂ ਨੇ ਇਹ ਕਾਰਵਾਈ ਕੀਤੀ ਹੈ।
ਸਮਾਰਟ ਚਿਪ ਕੰਪਨੀ ਨੂੰ ਸਰਕਾਰ ਹੁਣ ਬਲੈਕਲਿਸਟ ਕਰੇਗੀ। ਆਵਾਜਾਈ ਮੰਤਰੀ ਭੁੱਲਰ ਨੇ ਕਿਹਾ ਕਿ ਸਮਾਰਟ ਚਿਪ ਕਾਰਨ ਹੋਈ ਪੈਂਡਿੰਗ ਸਮੱਸਿਆ ਕਾਰਨ ਠੇਕੇਦਾਰ ਦੀ 5 ਕਰੋੜ ਰੁਪਏ ਦੀ ਸਿਕਿਉਰਿਟੀ ਜ਼ਬਤ ਕਰ ਲਈ ਜਾਵੇਗੀ, ਜਦੋਂ ਕਿ 6 ਕਰੋੜ ਰੁਪਏ ਦਾ ਕੀਤਾ ਗਿਆ ਕੰਮ ਵੀ ਜ਼ਬਤ ਕੀਤਾ ਜਾਵੇਗਾ। ਤਾਂ ਉਹਨਾਂ ਨੇ ਕਿਹਾ ਕਿ ਡਰਾਈਵਿੰਗ ਲਾਇਸੈਂਸ ਅਤੇ ਆਰਸੀ ਸਮਾਰਟ ਚਿਪ ਕੰਪਨੀ ਦਾ ਠੇਕਾ ਮਾਨਯੋਗ ਹਾਈ ਕੋਰਟ ਨੇ ਰੱਦ ਕਰ ਦਿੱਤਾ ਸੀ, ਪਰ ਸੇਵਾ ਦੇ ਵਿੱਚ ਕਮੀਆਂ ਦੇ ਕਾਰਨ ਸਮਾਰਟ ਚਿਪ ਨੂੰ ਜਲਦੀ ਹੀ ਬਲੈਕਲਿਸਟ ਕੀਤਾ ਜਾ ਰਿਹਾ, ਤਾਂ ਜੋ ਉਕਤ ਕੰਪਨੀ ਦੇਸ਼ ਦੇ ਵਿੱਚ ਕਿਤੇ ਵੀ ਕੰਮ ਨਾ ਕਰ ਸਕੇ। ਆਰਸੀ, ਡਰਾਈਵਿੰਗ ਲਾਇਸੈਂਸ ਦੇ ਲੰਬਿਤ ਮਾਮਲਿਆਂ ਦਾ 2 ਮਹੀਨਿਆਂ 'ਚ ਹੁਣ ਨਿਪਟਾਰਾ ਜਿਹੜਾ ਹੋਵੇਗਾ। ਭੁੱਲਰ ਨੇ ਕਿਹਾ ਕਿ driving test, track registration certificate printing ਅਤੇ ਡਰਾਈਵਿੰਗ ਲਾਇਸੈਂਸ ਪ੍ਰਿੰਟਿੰਗ ਦੇ ਸੰਚਾਲਨ ਦੇ ਲਈ ਨਵੇਂ ਟੈਂਡਰ ਜਲਦੀ ਹੀ ਅੰਤਿਮ ਰੂਪ ਦੇ ਦਿੱਤੇ ਜਾਣਗੇ। ਪਿਛਲੇ 6 ਮਹੀਨਿਆਂ ਤੋਂ ਲੰਬਿਤ ਲੱਖਾਂ ਆਰਸੀ ਅਤੇ ਡਰਾਈਵਿੰਗ ਲਾਇਸੈਂਸਾਂ ਦੇ ਸਬੰਧ ਵਿੱਚ ਉਹਨਾਂ ਨੇ ਭਰੋਸਾ ਦਿੱਤਾ ਕਿ 2 ਮਹੀਨਿਆਂ ਦੇ ਅੰਦਰ